ਮੰਗਾਂ ਦੇ ਚਲਦੇ ਪਨਬਸ ਕਾਮੇ ਹੜਤਾਲ ਤੇ, 3 ਦਿਨ ਲਈ ਰਹਿਣਗੇ ਹੜਤਾਲ ਤੇ, ਸੂਬਾ ਸਰਕਾਰ ਦੇ ਖਿਲਾਫ ਕੀਤਾ ਪ੍ਰਦਰਸ਼ਨ। ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ ਅਤੇ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇਗਾ। ਪਰ ਅੱਜ 2 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਹੱਥ ਖਾਲੀ ਹਨ ਅਤੇ ਅੱਜ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਇਸ ਦੇ ਚਲਦੇ ਪਨਬਸ ਕਾਮਿਆਂ ਵੱਲੋਂ 3 ਦਿਨ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਅਤੇ 3 ਦਿਨ ਤੱਕ ਸੂਬੇ 'ਚ ਸਰਕਾਰੀ ਦਾਇਰੇ ਦੀਆਂ ਬੱਸਾਂ ਨਹੀਂ ਚੱਲਣਗੀਆਂ। ਇਸ ਦੇ ਚਲਦੇ ਪਠਾਨਕੋਟ ਵਿਖੇ ਵੀ ਪਨਬਸ ਮੁਲਾਜ਼ਮਾਂ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਚੋਣਾਂ ਦੌਰਾਨ ਕੀਤੇ ਗਏ ਵਾਅਦੇ ਸੂਬਾ ਸਰਕਾਰ ਨੂੰ ਯਾਦ ਕਰਵਾਏ ਗਏ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸਾਡੀ ਚਿਰ ਲੰਬੀਆਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਮੁੜ ਇੱਕ ਵਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕਈ ਵਾਰ ਸੂਬਾ ਸਰਕਾਰ ਦੇ ਆਗੂਆਂ ਦੇ ਨਾਲ ਮੀਟਿੰਗ ਹੋਣ ਦੇ ਬਾਵਜੂਦ ਉਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ, ਜਿਸ ਵਜ੍ਹਾ ਨਾਲ ਉਹ ਸੜਕਾਂ ਤੇ ਨਿਤਰਨ ਨੂੰ ਅਤੇ ਕੰਮ ਛੱਡਣ ਨੂੰ ਮਜਬੂਰ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜੇਕਰ ਸੂਬਾ ਸਰਕਾਰ ਵੱਲੋਂ ਦੀ ਉਹਨਾਂ ਦੀ ਮੰਗਾਂ ਦਾ ਹੱਲ ਨਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਲੰਬਾ ਸੰਘਰਸ਼ ਉਲੀਕਿਆ ਜਾਵੇਗਾ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਹਾਂਜੀ ਸਰ, ਇਹ ਸਾਡੀ 1/7/2024 ਨੂੰ ਮੁੱਖ ਮੰਤਰੀ ਪੰਜਾਬ ਨਾਲ ਪੈਨਲ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਸਾਡੇ ਦੋ ਸਾਥੀ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਤੇ ਜਨਰਲ ਸੈਕਟਰੀ ਸ਼ਮਸ਼ੇਰ ਸਿੰਘ ਢਿੱਲੋਂ ਨੂੰ ਇੱਕ ਪਾਲਿਸੀ ਬਣਾਉਣ ਵਾਸਤੇ ਦੋ ਸਾਡੇ ਜਿਹੜੇ ਸਾਥੀ ਸੀ ਉਹ ਐਡ ਕੀਤੇ ਸੀ ਵਿੱਚ ਉਹਨਾਂ ਦੇ। ਜਿਹੜੀ ਪਾਲਿਸੀ ਡਾਇਰੈਕਟਰ ਸਟੇਟ ਟਰਾਂਸਪੋਰਟ ਨਾਲ ਬਹਿ ਕੇ ਸਾਡੀ ਬਣੀ, ਮੁੱਖ ਮੰਤਰੀ ਆਪਣੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵਿੱਚ ਬੈਠੇ ਸੀ, ਡਾਇਰੈਕਟਰ ਸਟੇਟ ਟਰਾਂਸਪੋਰਟ ਸੈਕਟਰੀ ਸਾਹਿਬ ਵਿੱਚ। ਉਹ ਜਿਹੜੀ ਪਾਲਿਸੀ ਬਣੀ ਸੀ, ਉਸ ਪਾਲਿਸੀ ਦੇ ਵਿੱਚ ਅਸੀਂ ਬਿਲਕੁਲ ਐਗਰੀ ਸੀ, ਕਿਉਂਕਿ ਸਾਡੇ ਦੋ ਬੰਦੇ ਨਾਲ ਬਹਿ ਕੇ ਪਾਲਿਸੀ ਬਣੀ ਸੀ। ਉਹਨਾਂ ਨੇ ਕੀ ਕੀਤਾ ਕਿ ਇਹ ਪਾਲਿਸੀ ਨੂੰ ਤੋੜ ਕੇ ਹੁਣ ਨਵੀਂ ਪਾਲਿਸੀ ਨਾਲ ਜਾਰੀ ਕੀਤੀ। ਉਹ ਪਾਲਿਸੀ ਦੇ ਵਿੱਚ ਸਾਡਾ ਕੋਈ ਵੀ ਬੰਦਾ ਰੈਗੂਲਰ ਨਹੀਂ ਹੋ ਰਿਹਾ, ਕੋਈ ਵੀ ਬੰਦੇ ਸਾਡੇ ਨੂੰ ਜਿਹੜੇ ਸਰਵਿਸ ਰੂਲ ਨਹੀਂ ਮਿਲ ਰਹੇ, ਕਿਸੇ ਵੀ ਬੰਦੇ ਨੂੰ ਕੋਈ ਨਹੀਂ ਮਿਲ ਰਿਹਾ, ਬੈਨੀਫਿਟ ਨਹੀਂ ਕੋਈ ਮਿਲ ਰਿਹਾ, ਜਿਸ ਦੇ ਰੋਸ ਵਜੋਂ ਜਿਹੜੀ ਅਸੀਂ ਹੜਤਾਲ ਕਰਨ ਜਾਵਾਂਗੇ, ਉਸ ਪਾਲਿਸੀ ਨੂੰ ਬੰਦ ਕਰਾਉਣ ਵਾਸਤੇ ਜਿਹੜੀ ਇਹ 3 ਦਿਨ ਦੀ ਹੜਤਾਲ ਕਰਨ ਜਾ ਰਹੇ ਹਾਂ।
ਤੇ ਜਨਾਬ, ਅਸੀਂ ਹੜਤਾਲ ਕੀਤੀ ਹੈ 3 ਦਿਨ ਦੀ, 6, 7 ਤੇ 8 ਤਰੀਕ ਦੀ। ਤੇ ਕੱਲ ਨੂੰ ਜਿਹੜਾ ਸਾਡਾ ਧਰਨਾ ਵਾ, ਉਹ ਚੰਡੀਗੜ੍ਹ ਸੀਐਮ ਸਾਹਿਬ ਦਾ ਘਿਰਾਓ ਕਰਨਾ ਸੀ ਕੱਲ ਨੂੰ। ਤੇ ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਹੋਇਆ ਤੇ ਫਿਰ ਅਸੀਂ ਕੋਈ ਤਿੱਖਾ ਸੰਘਰਸ਼ ਕਰਾਂਗੇ। ਤੇ ਅਸੀਂ ਜਿਹੜੀ ਨਾਲ ਪਾਲਿਸੀ ਲਿਆਂਦੀ, ਉਹਦੇ ਵਿਰੋਧ ਵਿੱਚ ਇਹ ਹੜਤਾਲ ਕੀਤੀ ਆ। ਜਿਹੜੀ ਇੱਕ ਪਾਲਿਸੀ ਲੈ ਕੇ ਆਏ ਆ, ਜਿਹਦੇ ਵਿੱਚ ਕੋਈ ਸਰਵਿਸ ਰੂਲ ਨਹੀਂ ਲਾਗੂ ਕੀਤੇ ਇਹਨਾਂ ਨੇ ਔਰ ਕੋਈ ਕੰਟਰੈਕਟਰ ਦੇ ਪੱਕੇ ਪੱਕੇ ਨੰਬਰ ਦਿੱਤੇ ਤੇ ਜਿਹੜੇ ਆਊਟਸੋਰਸ ਵਾਲੇ ਉਹਨਾਂ ਨੂੰ ਕੰਟਰੈਕਟ ਨਹੀਂ ਕੀਤਾ ਤੇ ਨਾ ਹੀ ਇਹਨਾਂ ਠੇਕੇਦਾਰ ਨੂੰ ਬਾਹਰ ਕੱਢਿਆ। ਜੋ ਸੀਐਮ ਸਾਹਿਬ ਨੇ ਸਾਡੀ ਕਮੇਟੀ ਬਣਾਈ ਸੀਗੀ, ਉਸ ਕਮੇਟੀ ਵਿੱਚ ਸਾਡੇ ਸੂਬਾ ਆਗੂ ਤੇ ਸਾਡੇ ਸੂਬਾ ਸੈਕਟਰੀ ਦੋਨੋਂ ਜਣੇ ਸੀਗੇ। ਉਸ ਪਾਲਿਸੀ ਨੂੰ ਇਹਨਾਂ ਨੇ ਰੱਦ ਕਰਕੇ ਦੁਬਾਰਾ ਇੱਕ ਨਵੀਂ ਪਾਲਿਸੀ ਬਣਾਈ, ਜਿਹਦੇ ਵਿੱਚ ਸਿਰਫ 58 ਸਾਲ ਦੀ ਜਿਹੜੀ ਨੌਕਰੀ ਆ, ਉਹ ਸੇਵ ਕੀਤੀ ਗਈ ਆ।
ਔਰ ਜਿਹਦੇ ਵਿੱਚ ਕੋਈ ਬੈਨੀਫਿਟ ਨਹੀਂ ਸਾਨੂੰ ਮਿਲਣਾ, ਕੋਈ ਸਰਵਿਸ ਰੂਲ ਨਹੀਂ ਸਾਡੇ ਉੱਤੇ ਲਾਗੂ ਹੋਵੇਗਾ ਜੀ ਤੇ ਨਾ ਕੋਈ ਸਾਡੀ ਤਨਖਾਹ ਵਧੇਗੀ। ਇਸ ਕਰਕੇ ਅਸੀਂ ਪਹਿਲਾਂ ਵੀ ਮੰਗ ਕੀਤੀ ਸੀਗੀ ਔਰ ਸੀਐਮ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਜਿਹੜੇ ਤੁਹਾਡੇ ਸਰਵਿਸ ਰੂਲ ਲਾਗੂ ਕੀਤੇ ਜਾਣਗੇ, ਤੁਹਾਡਾ ਇੱਕ ਸਪੈਸ਼ਲ ਕੇਡਰ ਬਣਾਇਆ ਜਾਏਗਾ, ਸਪੈਸ਼ਲ ਭਰਤੀ ਕਰਕੇ ਤੁਹਾਨੂੰ ਜਿਹੜਾ ਕੰਟਰੈਕਟ ਵਾਲੇ ਬੰਦੇ ਜਿਹੜੇ ਉਹਨਾਂ ਨੂੰ ਨੰਬਰ ਦੇਵਾਂਗੇ ਔਰ ਜਿਹੜੇ ਆਊਟਸੋਰਸ ਵਾਲੇ ਨੇ ਉਹਨਾਂ ਨੂੰ ਕੰਟਰੈਕਟ ਤੇ ਲੈ ਕੇ ਆਵਾਂਗੇ। ਪਰ ਕਿਤੇ ਨਾ ਕਿਤੇ ਸਰਕਾਰ ਆਪਣੀ ਗੱਲ ਤੋਂ ਭੱਜ ਰਹੀ ਆ। ਇਸ ਕਰਕੇ ਉਹਨਾਂ ਦੇ ਰੋਸ ਵਿੱਚ ਆਪਾਂ 3 ਦਿਨ ਦੀ ਹੜਤਾਲ ਕੀਤੀ ਆ। ਜੇਕਰ ਫਿਰ ਵੀ ਹੁਣ ਵੀ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਆਪਾਂ ਕੱਲ ਸੀਐਮ ਸਾਹਿਬ ਦਾ ਘਿਰਾਓ ਕਰਕੇ ਉਸ ਤੋਂ ਬਾਅਦ ਕੋਈ ਤਿੱਖਾ ਐਕਸ਼ਨ ਜਿਹੜਾ ਉਹ ਲਿਖਾਂਗੇ ਜੀ।
ਹਾਂਜੀ ਸਰ, ਆਪਾਂ ਆਪਣੇ 3 ਦਿਨ ਦੀ ਹੜਤਾਲ ਕਰ ਰਹੇ ਹਾਂ ਜੀ, 6, 7, 8 ਦੀ। 7 ਤਰੀਕ ਨੂੰ ਆਪਾਂ ਆਪਣੇ ਮੁੱਖ ਮੰਤਰੀ ਪੰਜਾਬ ਦੇ ਕੋਠੀ ਦਾ ਘਿਰਾਓ ਕਰਨਾ ਹੈ। ਸਾਡੀਆਂ ਮੰਗਾਂ ਸੀਗਾ ਕਿ ਕੱਚੇ ਮੁਲਾਜ਼ਮ ਜਿਹੜੇ ਉਹ ਪੱਕੇ ਕਰੋ, ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਤੇ ਕਰੋ। ਜਿਹੜੇ ਸਾਡੇ ਨਵੇਂ ਬੰਦੇ ਆਏ ਆ, ਡਰਾਈਵਰ ਕੰਡਕਟਰ ਵਿਚਾਰੇ ਜਿਹੜੇ 9-9 ਹਜ਼ਾਰ ਤੇ ਇਹਨਾਂ ਨੇ ਭਰਤੀ ਕੀਤੇ ਆ, ਉਹਨਾਂ ਦੀ ਤਨਖਾਹ ਸਾਡੇ ਨਾਲ ਇੱਕ ਸਾਰਤਾ ਕਰੋ, ਕਿਉਂਕਿ ਇੱਕ ਮਹਿਕਮੇ 'ਚ ਦੋ ਕੰਮ ਨਹੀਂ ਹੋ ਸਕਦੇ। ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਬੰਦੇ ਜਿਹੜੇ ਨਵੇਂ ਆਏ ਆ, ਇਹਨਾਂ ਨੂੰ ਇੱਕ ਸਾਰਤਾ ਸਾਡੇ ਨਾਲ ਬਰਾਬਰ ਤਨਖਾਹ ਕਰੋ। ਔਰ ਇੱਕ ਸਾਡੀ ਮੰਗ ਸੀਗਾ ਕਿ ਜਿਹੜੇ ਸਾਡੇ ਕੱਢੇ ਹੋਏ ਮੁਲਾਜ਼ਮ ਆ ਰਿਪੋਰਟਾਂ ਕਰਕੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਅਗਰ ਫਿਰ ਵੀ ਜੇ ਕੋਈ ਸਾਡੀ ਸਰਕਾਰ ਕੋਈ ਮੰਗ ਨਹੀਂ ਮੰਨਦੀ ਤਾਂ ਆਪਾਂ ਕੋਈ ਹੋਰ ਤਿੱਖਾ ਸੰਘਰਸ਼ ਕਰਨ ਤੇ ਮਜਬੂਰ ਹੋਵਾਂਗੇ।